ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਅੱਜ ਸਵੇਰੇ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸ਼ੁਰੂਆਤ ਕੀਤੀ ਸੀ ਗੈਂਗਸਟਰਾਂ ਤੇ ਵਾਰ, ਜਿਵੇਂ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ will power ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦਾ ਸੈਕੰਡ ਫੇਜ਼ ਸ਼ੁਰੂ ਹੋਇਆ ਹੁਣੇ। ਜਿਸ ਤਰੀਕੇ ਦੇ ਨਾਲ ਨਸ਼ਿਆਂ ਦੇ ਉੱਤੇ ਠੱਲ ਪਈ ਆ, ਛੋਟੇ ਨਹੀਂ ਵੱਡੇ ਵੀ ਸਮਗਲਰ ਜਿਹੜੇ ਉਹ ਫੜੇ ਗਏ ਆ ਔਰ ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜਾ ਨਸ਼ਾ ਫੜਿਆ ਗਿਆ, ਗ੍ਰਿਫਤਾਰੀਆਂ ਹੋਈਆਂ ਨੇ। ਉਹਦੇ ਨਾਲ ਜਿਹੜੀ ਇੱਕ ਸਪਲਾਈ ਚੇਨ ਹੈ ਉਹਨੂੰ ਤੋੜਨ ਦੇ ਵਿੱਚ ਕਾਫੀ ਹੱਦ ਤੱਕ ਅਸੀਂ ਸਫਲ ਰਹੇ ਹਾਂ, ਖਾਸ ਤੌਰ ਤੇ ਜਿਹੜੀ ਹੇਠਲੀ ਚੇਨ ਹੈ, ਕਿਉਂਕਿ ਪੰਜਾਬ ਸਰਹੱਦੀ ਸੂਬਾ ਹੈ, ਸਾਡੇ ਨਾਲ ਲੱਗਦਾ ਜਿਹੜਾ ਮੁਲਕ ਹੈ ਉਹ ਲਗਾਤਾਰ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਰਹਿੰਦਾ ਕਿ ਨਸ਼ਾ ਇੱਥੇ ਜਿੰਨਾ ਸੁੱਟਿਆ ਜਾ ਸਕੇ, ਪਰ ਉਹਨੂੰ ਫੜਨ ਦੇ ਯਤਨਾਂ ਦੇ ਤਹਿਤ ਪੰਜਾਬ ਸਰਕਾਰ ਨੇ ਐਂਟੀ ਡਰੋਨ ਤੱਕ ਲਗਾਏ ਨੇ। ਹੁਣ ਅੱਜ ਤੋਂ ਜਿਹੜੀ ਗੈਂਗਸਟਰ ਤੇ ਵਾਰ ਇੱਕ ਪੰਜਾਬ ਪੁਲਿਸ ਦੇ ਵੱਲੋਂ ਸਟਾਰਟ ਕੀਤਾ ਗਿਆ ਔਰ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਅਗੇਂਸਟ ਯੁੱਧ ਪੱਧਰ ਦੇ ਉੱਤੇ ਇਹ ਲੜਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ, ਕਦੋਂ ਲੋਕਾਂ ਨੇ ਇਹ ਨਾਮ ਸੁਣੇ? ਕੋਈ ਪੰਦਰਾਂ ਤੋਂ ਅਠਾਰਾਂ ਸਾਲ ਪਹਿਲਾਂ ਇਹ ਨਾਮ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਚੱਲਣੇ ਸ਼ੁਰੂ ਹੋਏ। ਨਹੀਂ ਤਾਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਨਾਮ ਹੁੰਦਾ ਸੀ ਬਦਮਾਸ਼ ਜਾਂ ਬਦਮਾਸ਼ੀ ਕਰਨ ਵਾਲਾ, ਫਿਰ ਇਹ ਲਫ਼ਜ਼ ਜਿਹੜਾ ਸੀ ਉਹ ਗੈਂਗਸਟਰ ਆਇਆ। ਖਾਸ ਤੌਰ ਤੇ ਸੱਤ ਤੋਂ ਸਤਾਰਾਂ ਦੇ ਦੌਰਾਨ ਗੈਂਗਸਟਰਵਾਦ ਦਾ ਬੋਲਬਾਲਾ ਰਿਹਾ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਸੀ ਉਹਨਾਂ ਨੂੰ ਇਸ ਪਾਸੇ ਵੱਲ ਜਾਣ ਬੁੱਝ ਕੇ ਲਿਆਂਦਾ ਗਿਆ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਆਇਆ ਉਹਨੂੰ ਮਾਰਿਆ ਗਿਆ, ਜਿਸ ਗੈਂਗਸਟਰ ਨੇ ਉਹਦੀ ਜਾਨ ਲਈ ਉਹਦੀ ਮ੍ਰਿਤਕ ਦੇਹ ਦੇ ਉੱਤੇ ਖੜੋ ਕੇ ਉਹਨੇ ਨਾਅਰੇ ਵੀ ਉਦੋਂ ਲਾਏ। ਚਾਹੇ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜਨ ਵਾਲੀ ਘਟਨਾ ਹੋਵੇ, ਫਰੀਦਕੋਟ ਦੇ ਵਿੱਚੋਂ ਇੱਕ ਨਾਬਾਲਗ ਬੱਚੀ ਦਾ ਅਗਵਾ ਕੀਤਾ ਗਿਆ ਹੋਵੇ, ਚਾਹੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋਣ, ਔਰ ਇਹਨਾਂ ਘਟਨਾਵਾਂ ਦਾ ਸਿਖਰ ਉਹਨਾਂ ਸਾਲਾਂ ਦੇ ਦੌਰਾਨ ਨਾਭਾ ਜੇਲ੍ਹ ਬ੍ਰੇਕ ਸੀ। ਨਾਭਾ ਜੇਲ੍ਹ ਬ੍ਰੇਕ ਕਿਵੇਂ ਹੋਇਆ ਮੈਂ ਉਹਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ।
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਕਾਂਗਰਸ ਦੀ ਸਰਕਾਰ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਨੱਥ ਪਾਉਣ ਲਈ, ਠੱਲ ਪਾਉਣ ਲਈ ਕੁਝ ਨਹੀਂ ਕੀਤਾ ਗਿਆ, ਬਲਕਿ ਇੱਕ ਨਵਾਂ ਤਜਰਬਾ ਕੀਤਾ ਗਿਆ। ਉੱਤਰ ਪ੍ਰਦੇਸ਼ ਇੱਕ ਗੈਂਗਸਟਰ, ਉਹਦੇ ਉੱਤੇ ਇੱਕ ਮਾਮੂਲੀ ਪਰਚਾ ਦਰਜ ਕਰਕੇ ਇੱਥੋਂ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਸ ਗੈਂਗਸਟਰ ਨੂੰ ਲਿਜਾਣ ਦੇ ਵਾਸਤੇ ਸੁਪਰੀਮ ਕੋਰਟ ਤੱਕ ਲੜਾਈ ਲੜੀ, ਫਿਰ ਉਹ ਗੈਂਗਸਟਰ ਨੂੰ ਉਹਨੂੰ ਲੈ ਕੇ ਗਏ। ਸਭ ਨੂੰ ਪਤਾ ਕਿੰਨਾ ਦੀ ਛਤਰ ਛਾਇਆ ਸੀ, ਕਿਸ ਤਰੀਕੇ ਦੇ ਨਾਲ ਉਸ ਗੈਂਗਸਟਰ ਨੂੰ ਇੱਥੇ ਰੱਖਿਆ ਗਿਆ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਕਿਸਮ ਦੀ ਕਹਾਣੀ ਹੈ। ਇਹਨਾਂ ਗੈਂਗਸਟਰਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਰਵਾਇਤੀ ਪਾਰਟੀਆਂ ਵਾਲੇ ਨੇ ਉਹ ਕਿਵੇਂ ਵਰਤਦੇ ਰਹੇ, ਇਹ ਵੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਬਹੁਤ ਸਾਰੇ ਗੈਂਗਸਟਰ ਦੀਆਂ ਕਹਾਣੀਆਂ ਤੁਸੀਂ ਸੁਣੀਆਂ, ਪੜ੍ਹੀਆਂ, ਵੇਖੀਆਂ ਹੋਣਗੀਆਂ ਕਿ ਕਿਹੜੇ ਰਾਜਨੀਤਿਕ ਵਿਅਕਤੀ ਨੇ ਉਹਨੂੰ ਸ਼ਹਿ ਦੇ ਕੇ ਗੈਂਗਸਟਰ ਬਣਾਇਆ ਤੇ ਆਪਣਾ ਕੰਮ ਹੋਣ ਤੋਂ ਬਾਅਦ ਉਹਨੂੰ ਪਾਸੇ ਛੱਡ ਦਿੱਤਾ। ਅਜੇ ਵੀ ਗੈਂਗਸਟਰਵਾਦ ਜਿਹੜਾ ਉਹਨੂੰ ਸ਼ਹਿ ਦੇਣ ਦੇ ਵਾਸਤੇ ਕੁਝ ਲੋਕ ਬੀਤੇ ਤੋਂ ਸਬਕ ਨਹੀਂ ਸਿੱਖ ਰਹੇ। ਤਰਨਤਾਰਨ ਦੀ ਚੋਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ, ਜ਼ਿਮਨੀ ਚੋਣ, ਉਹਦੇ ਵਿੱਚ ਕਿਵੇਂ ਇੱਕ ਗੈਂਗਸਟਰ ਦੇ ਪਰਿਵਾਰ ਦੇ ਮੈਂਬਰ ਨੂੰ ਟਿਕਟ ਦਿੱਤੀ ਗਈ, ਇੱਕ ਕਿਸਮ ਦੇ ਨਾਲ ਇਹ ਗੈਂਗਸਟਰਵਾਦ ਨੂੰ ਬੜਾਵਾ ਦੇਣ ਵਾਲੀ ਗੱਲ ਸੀ। ਪੰਜਾਬ ਪੁਲਿਸ ਨੇ ਅੱਜ ਗੈਂਗਸਟਰ ਤੇ ਵਾਰ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਲੰਬੀ ਸੋਚ ਵਿਚਾਰ ਤੋਂ ਬਾਅਦ ਸ਼ੁਰੂ ਕੀਤੀ ਹੈ ਔਰ ਮੁਲਕ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਸ਼ੁਰੂ ਹੋਣ ਵਾਲੀ ਇਸ ਤਰ੍ਹਾਂ ਦੀ ਮੁਹਿੰਮ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਹੈ। ਇਹਦੇ ਵਿੱਚ ਅੱਜ ਸਵੇਰ ਤੋਂ ਤੜਕਸਾਰ ਤੋਂ ਥਾਂ-ਥਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਔਰ ਇਹਦੇ ਵਿੱਚ ਦੋ ਹਜ਼ਾਰ ਟੀਮਾਂ ਇਸ ਛਾਪੇਮਾਰੀ ਦੇ ਵਿੱਚ ਸ਼ਾਮਲ ਹੋਈਆਂ ਨੇ ਔਰ ਇਹਦੇ ਕੁਝ ਰਿਜ਼ਲਟ ਵੀ ਜਿਹੜੇ ਉਹ ਸਾਹਮਣੇ ਆਏ। ਅਗਲੇ ਕੋਈ ਬਹੱਤਰ ਘੰਟਿਆਂ ਦੇ ਵਿੱਚ ਪੁਲਿਸ ਨੂੰ ਇਹਦੇ ਇੱਕ ਚੰਗੇ ਨਤੀਜੇ ਆਉਣ ਦੀ ਜਿਹੜੀ ਉਹ ਆਸ ਹੈ। ਜਿੱਥੇ ਗੈਂਗਸਟਰਾਂ ਦੇ ਆਕੇ ਵੱਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕਿਉਂਕਿ ਜਦੋਂ ਮੁਲਕ ਟੂ ਮੁਲਕ ਗੱਲ ਕਰਨੀ ਆ, ਉਹ ਮੁਲਕ ਨੇ ਗੱਲ ਕਰਨੀ ਆ, ਇਹਦੇ ਵਾਸਤੇ ਵੀ ਪੰਜਾਬ ਪੁਲਿਸ ਇਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਉਹ ਸੈਂਟਰ ਦੀ ਸਰਕਾਰ ਦੇ ਨਾਲ ਸਾਂਝੀ ਕਰਕੇ ਇਹਨਾਂ ਦੀ ਐਕਸਟ੍ਰੈਡੀਸ਼ਨ ਦੇ ਵਾਸਤੇ ਵੀ ਜਿਹੜੀ ਉਹ ਪੂਰੀ ਤਿਆਰੀ ਕਰੀ ਬੈਠੀ ਹੈ। ਜਿਨ੍ਹਾਂ ਦੇ ਕੋਲੇ ਖਾਸ ਤੌਰ ਤੇ ਇੰਡੀਅਨ ਨੇ, ਉਹਨਾਂ ਦੀ ਐਕਸਟ੍ਰੈਡੀਸ਼ਨ ਥੋੜੀ ਸੌਖੀ ਹੁੰਦੀ ਹੈ, ਜੇ ਕਿਸੇ ਨੇ ਬਾਹਰਲੀ ਨਾਗਰਿਕਤਾ ਲਈ ਹੈ ਉਹ ਥੋੜੀ ਔਖੀ ਹੋ ਜਾਂਦੀ ਹੈ। ਇਹਦੇ ਵਿੱਚ ਪੁਲਿਸ ਜਿਹੜੀ ਹੈ ਉਹਨੇ ਪਬਲਿਕ ਨੂੰ ਸਹਿਯੋਗ ਦੇਣ ਦੇ ਵਾਸਤੇ ਵੀ ਕਿਹਾ। ਮੈਂ ਇਸੇ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਸ ਮਸਲੇ ਦੇ ਉੱਤੇ ਪੁਲਿਸ ਦੀ ਮਦਦ ਕੀਤੀ ਜਾਵੇ ਔਰ ਟੋਲ ਫ੍ਰੀ ਨੰਬਰ ਜਿਹੜਾ ਉਹ ਜਾਰੀ ਕੀਤਾ ਗਿਆ ਤਿਰਾਨਵੇਂ ਨੌ ਸੌ ਛਿਆਲੀ ਤਿਰਾਨਵੇਂ ਨੌ ਸੌ ਛਿਆਲੀ, ਬਹੁਤ ਸੌਖਾ ਨੰਬਰ ਹੈ ਇਹ।
ਤੁਸੀਂ ਕਾਈਂਡਲੀ ਆਪੋ ਆਪਣੇ ਚੈਨਲਾਂ ਦੇ ਉੱਤੇ ਹੇਠਾਂ ਫਲੈਸ਼ ਕਰ ਦੇਣਾ ਇਸ ਨੂੰ, ਤਿਰਾਨਵੇਂ ਨੌ ਸੌ ਛਿਆਲੀ ਤਿਰਾਨਵੇਂ ਨੌ ਸੌ ਛਿਆਲੀ। ਜਿਹੜਾ ਵਿਅਕਤੀ ਕਿਸੇ ਗੈਂਗਸਟਰ ਦੇ ਬਾਰੇ 'ਚ, ਉਹਦੇ ਕਿਸੇ ਗੁਰਗੇ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਦੇਊਗਾ, ਉਹਦਾ ਨਾਮ ਗੁਪਤ ਰਹੂਗਾ, ਉਹਦਾ ਨਾਮ ਬਾਹਰ ਨਹੀਂ ਆਉਂਦਾ। ਜੇ ਉਹਦੀ ਜਾਣਕਾਰੀ ਜਿਹੜੀ ਉਹ ਪੁਖਤਾ ਹੁੰਦੀ ਹੈ, ਉਹਦੀ ਜਾਣਕਾਰੀ ਦੇ ਆਧਾਰ ਦੇ ਉੱਤੇ ਕਿਸੇ ਗੈਂਗਸਟਰ ਨੂੰ ਨੱਪ ਲਿਆ ਜਾਂਦਾ ਤਾਂ ਉਹਨੂੰ ਬਣਦਾ ਇਨਾਮ ਵੀ ਦਿੱਤਾ ਜਾਊਗਾ। ਜਿਹੜੇ ਪੁਲਿਸ ਵਾਲੇ ਇਹਦੇ ਵਿੱਚ ਬਿਹਤਰੀਨ, ਉਹਨਾਂ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਇਨਾਮ ਦਾ ਜਿਹੜਾ ਉਹ ਰਾਸ਼ੀ ਰੱਖੀ ਹੋਈ ਹੈ। ਉਹ ਨਿਰਭਰ ਕਰੂਗਾ ਕਿ ਕਿਸ ਨੇ ਕਿਹੋ ਜਿਹੇ ਗੈਂਗਸਟਰ ਦਾ ਪਿੱਛਾ ਕਰਦਿਆਂ ਕਿਹੋ ਜਿਹੀ ਬਹਾਦਰੀ ਜਿਹੜੀ ਉਹ ਵਿਖਾਈ ਹੈ। ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ, ਪੰਜਾਬ ਪੁਲਿਸ ਦੀ ਉਹ ਕਿੰਨੀ ਪਰਪੱਕ ਹੈ, ਇਹਦੇ ਉੱਤੇ ਕਿਸੇ ਨੂੰ ਕੋਈ ਸ਼ਿਕਵਾ ਨਹੀਂ। ਵਿਸ਼ਵ ਦੀਆਂ ਬਿਹਤਰੀਨ ਪੁਲਿਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਪੰਜਾਬ ਪੁਲਿਸ। ਅੱਜ ਜਿਹੜੀ ਸਵੇਰ ਦੀ ਚੱਲ ਰਹੀ ਹੈ ਕਾਰਵਾਈ, ਉਹਦੇ ਵਿੱਚ ਕੁਝ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ ਔਰ ਇਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਮਣੀ ਪ੍ਰਿੰਸ, ਉਹਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ। ਪੁਲਿਸ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ, ਜਿਹਦੇ ਵਿੱਚ ਇਹ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਮਣੀ ਪ੍ਰਿੰਸ, ਔਰ ਇਹ ਕਈ ਘੰਟੇ ਤੱਕ ਜਿਹੜੀ ਆ ਉਹ ਕਾਰਵਾਈ ਚੱਲੀ। ਇਸੇ ਤਰੀਕੇ ਦੇ ਨਾਲ ਮੰਡੀ ਗੋਬਿੰਦਗੜ੍ਹ ਦੀ ਜਿਹੜੀ ਪੁਲਿਸ ਹੈ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਜਿਹੜਾ ਪੈਂਦਾ, ਉਹਦੇ ਵਿੱਚ ਇੱਕ ਗੈਂਗਸਟਰ ਦੇ ਨਾਲ ਪੰਜਾਬ ਪੁਲਿਸ ਦਾ ਮੁਕਾਬਲਾ ਹੋਇਆ ਔਰ ਇਸ ਗੈਂਗਸਟਰ ਨੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਗੋਲੀ ਲੱਗੀ ਹੈ ਔਰ ਉਹ ਹਸਪੀਟਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ। ਇਹਦੇ ਉੱਤੇ ਲੁੱਟ ਖੋਹ ਦੇ, ਐਨ ਡੀ ਪੀ ਐਸ ਦੇ ਨੌ ਦੇ ਕਰੀਬ ਜਿਹੜੀਆਂ ਉਹ ਐਫ ਆਈ ਆਰ ਦਰਜ ਨੇ ਇਸ ਗੈਂਗਸਟਰ ਦੇ ਉੱਤੇ। ਇਹ ਸਿਰਫ ਦੋ ਕਾਰਵਾਈਆਂ ਨੇ। ਪੰਜਾਬ ਪੁਲਿਸ ਦੀ ਗੈਂਗਸਟਰ ਤੇ ਵਾਰ ਲਗਾਤਾਰ ਜਾਰੀ ਹੈ ਔਰ ਪੰਜਾਬ ਪੁਲਿਸ ਦੀ ਇਹ ਗੈਂਗਸਟਰ ਤੇ ਵਾਰ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਸਮੁੱਚੇ ਰੂਪ ਦੇ ਵਿੱਚ ਇਹਨਾਂ ਗੈਂਗਸਟਰ ਦਾ ਸਫਾਇਆ ਨਹੀਂ ਕਰ ਦਿੱਤਾ ਜਾਂਦਾ। ਜਿਹੜੇ ਲੋਕ ਵਾਪਸ ਆਉਣਾ ਚਾਹੁੰਦੇ ਨੇ ਆਪਣੇ ਘਰਾਂ ਨੂੰ, ਉਹਨਾਂ ਦੇ ਕੋਲੇ ਇਹ ਇੱਕ ਚੰਗਾ ਮੌਕਾ ਕਿ ਉਹ ਵਾਪਸ ਆ ਸਕਦੇ ਨੇ। ਕੋਈ ਨਹੀਂ ਆਉਣਾ ਚਾਹੁੰਦਾ ਤਾਂ ਗੈਂਗਸਟਰ ਜਿਸ ਭਾਸ਼ਾ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਧਮਕਾ ਰਹੇ ਨੇ ਜਾਂ ਉਹਦੇ ਤੋਂ ਐਕਸਟੋਰਸ਼ਨ ਮੰਗ ਰਹੇ ਨੇ ਜਾਂ ਕਿਸੇ ਕਿਸਮ ਦੀ ਕੋਈ ਧਮਕੀ ਦੇ ਰਹੇ ਨੇ, ਪੁਲਿਸ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਗੈਂਗਸਟਰ ਨੂੰ ਬਰਦਾਸ਼ਤ ਨਹੀਂ ਕਰੂਗੀ। ਗੈਂਗਸਟਰ ਨੂੰ ਜਵਾਬ ਉਹਦੀ ਭਾਸ਼ਾ ਦੇ ਵਿੱਚ ਦਿੱਤਾ ਜਾਊਗਾ। ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਜੇ ਕੋਈ ਗੋਲੀ ਚਲਾਉਂਦਾ ਤੇ ਉਹਨੂੰ ਲੋਰੀ ਨਹੀਂ ਅੱਗੋਂ ਸੁਣਾਈ ਜਾਊਗੀ।
ਔਰ ਇਹ ਗੈਂਗਸਟਰ ਦੇ ਉੱਤੇ ਵਾਰ, ਇਹ ਹੋ ਸਕਦਾ ਕਿ ਇਹਦੇ ਵਾਸਤੇ ਕਈ ਹਫ਼ਤੇ ਲੱਗ ਜਾਣ, ਕਈ ਮਹੀਨੇ ਲੱਗ ਜਾਣ, ਕਿਉਂਕਿ ਇਹ ਗੈਂਗਸਟਰ ਕਿਸ ਜਗ੍ਹਾ ਤੋਂ ਆਉਂਦੇ ਨੇ, ਕਿਸ ਜਗ੍ਹਾ ਤੱਕ ਜਾਂਦੇ ਨੇ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ। ਇੱਕ ਮਰਡਰ ਜਿਹੜਾ ਸਰਪੰਚ ਦਾ ਹੋਇਆ ਸੀ, ਚਾਹੇ ਉਹਨੂੰ ਮਾਰਨ ਵਾਲੇ ਸੀ, ਚਾਹੇ ਜਿਹੜਾ ਮੋਹਾਲੀ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਖੇਡ ਪ੍ਰਮੋਟਰ ਦਾ, ਉਹਦੇ ਸੀਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੂਜੇ ਰਾਜਾਂ ਤੋਂ ਕੇ ਲਿਆਂਦਾ ਗਿਆ। ਗੱਲ ਦੂਜੇ ਰਾਜਾਂ ਤੱਕ ਨਹੀਂ, ਜੇ ਕੋਈ ਇੱਥੋਂ ਬਾਹਰ ਵੀ ਜਿਹੜਾ ਭੱਜੂਗਾ ਕਿਸੇ ਮੁਲਕ ਦੇ ਵਿੱਚ, ਪੰਜਾਬ ਪੁਲਿਸ ਉਹਦਾ ਪਿੱਛਾ ਜਿਹੜਾ ਉਹ ਕਾਨੂੰਨੀ ਤਰੀਕੇ ਦੇ ਨਾਲ ਕਰੂਗੀ। ਉਹਦੇ ਵਾਸਤੇ ਜੇ ਕੋਈ ਬਾਹਰ ਦੂਸਰੇ ਮੁਲਕ 'ਚ ਬੈਠੇ ਨੇ, ਉਹਦੇ ਵਾਸਤੇ ਜਿਹੜੀ ਸਾਨੂੰ ਮਦਦ ਕੇਂਦਰ ਦੀ ਸਰਕਾਰ ਤੋਂ ਲੈਣੀ ਪੈਣੀ ਹੈ, ਉਹ ਮਦਦ ਅਸੀਂ ਹਰ ਹਾਲਤ ਦੇ ਵਿੱਚ ਲਵਾਂਗੇ। ਉਹਦਾ ਜੋ ਵੀ ਡੋਜ਼ੀਅਰ ਆ ਉਹ ਤਿਆਰ ਕਰਕੇ ਸੈਂਟਰ ਦੀ ਸਰਕਾਰ ਨੂੰ ਦਿੱਤਾ ਗਿਆ। ਗੈਂਗਸਟਰ ਤੇ ਵਾਰ, ਇਹਦੇ ਵਿੱਚ ਅਸੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇੱਕ ਵਾਰੀ ਫੇਰ ਸੱਦਾ ਦਿੰਨੇ ਆ ਕਿ ਤੁਸੀਂ ਪੁਲਿਸ ਦਾ ਸਾਥ ਦਿਓ, ਪੁਲਿਸ ਨੂੰ ਜਾਣਕਾਰੀ ਦੇ ਕੇ ਉਹਨਾਂ ਬਦਮਾਸ਼ਾਂ ਦੇ ਬਾਰੇ ਦੇ ਵਿੱਚ ਦੱਸੋ ਜਿਹੜੇ ਕਿ ਇਹ ਸਮਝਦੇ ਆ ਕਿ ਸ਼ਾਇਦ ਇੱਕ ਪਿਸਤੌਲ ਦੇ ਨਾਲ ਪੰਜਾਬੀਆਂ ਨੂੰ ਡਰਾਇਆ ਜਾ ਸਕਦਾ ਜਾਂ ਪੰਜਾਬੀਆਂ ਤੋਂ ਐਕਸਟੋਰਸ਼ਨ ਮਨੀ ਜਿਹੜੀ ਉਹ ਲਈ ਜਾ ਸਕਦੀ ਹੈ। ਪੰਜਾਬੀ ਵੀ ਇਸ ਦੇ ਵਾਸਤੇ ਮੂਹਰੇ ਆਉਣ। ਪੰਜਾਬੀ ਇਹੋ ਜਿਹੀ ਕੌਮ ਹੈ ਜਿਨ੍ਹਾਂ ਨੇ ਕਿ ਇਹੋ ਜਿਹੇ ਬਦਮਾਸ਼ਾਂ ਦਾ ਕਈ ਵਾਰੀ ਸਾਹਮਣਾ ਕੀਤਾ ਹੋਇਆ ਤੇ ਹਮੇਸ਼ਾ ਪੰਜਾਬੀ ਜਿੱਤੇ ਨੇ। ਔਰ ਇਸ ਆਸ ਦੇ ਨਾਲ ਮੈਂ ਸਮਝਦਾ ਕਿ ਪੰਜਾਬ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਗੈਂਗਸਟਰ ਤੇ ਵਾਰ ਜਿਹੜੀ ਆ ਉਹ ਇੱਕ ਇਸ ਤਰ੍ਹਾਂ ਦਾ ਕੰਡਾ ਅਸੀਂ ਚੁਗਾਂਗੇ ਜਿਹੜਾ ਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਬੀਜਿਆ ਗਿਆ ਸੀਗਾ। ਚਾਹੇ ਉਹ ਚਿੱਟਾ ਹੈ, ਉਹਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ, ਇਹ ਗੈਂਗਸਟਰਵਾਦ ਹੈ, ਇਹਦੇ ਵਾਸਤੇ ਗੈਂਗਸਟਰ ਤੇ ਵਾਰ ਜਿਹੜਾ ਇੱਕ ਯੁੱਧ ਟਾਈਪ ਦੇ ਨਾਲ ਲੜਿਆ ਜਾ ਰਿਹਾ। ਇਹ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਨੇ। ਇਹੋ ਜਿਹੇ ਕੰਡੇ ਚੁਗਣ ਦੇ ਵਾਸਤੇ ਇੱਕ will power ਦੀ ਜ਼ਰੂਰਤ ਹੁੰਦੀ ਹੈ ਔਰ will power ਮਾਨ ਸਰਕਾਰ ਦੇ ਕੋਲੇ ਹੈ। ਮਾਨ ਸਾਹਿਬ ਦੇ ਬਿਲਕੁਲ ਕਲੀਅਰ ਇਨਸਟਰਕਸ਼ਨਸ ਨੇ ਕਿ ਕੋਈ ਵੀ ਵਿਅਕਤੀ ਜਿਹਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ, ਉਹ ਮਤ ਸੋਚੇ ਕਿ ਉਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਾਨੂੰਨ ਦੇ ਆਪਣੇ ਹੱਥ ਦੇ ਵਿੱਚ ਲੈ ਕੇ ਲੋਕਾਂ ਨੂੰ ਪਰੇਸ਼ਾਨ।